ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਪੂਰਾ ਸਿੱਖ ਜਗਤ ਰਣਜੀਤ ਸਿੰਘ ਹੋਰ ਨੂੰ ਕਈਆਂ ਦਿਨਾਂ ਤੋਂ ਸੁਣ ਰਿਹਾ ਹੈ ਪੂਰਾ ਚਾਬੀ ਦੇ ਕੇ ਛੱਡਿਆ ਹੋਇਆ ਹੈ ਜਿਸ ਤਰ੍ਹਾਂ ਬੱਚੇ ਇੱਕ ਘੜੋਂਿਆਂ ਨੂੰ ਚਾਬੀ ਦੇ ਕੇ ਛੱਡ ਦਿੰਦੇ ਆ ਜਿੰਨਾ ਚਿਰ ਚਾਬੀ ਪੂਰੀ ਰਹਿੰਦੀ ਉਹਨਾਂ ਚੜ ਬੜਾ ਟੱਪਦਾ ਜਦੋਂ ਮੁੱਕ ਜਾਂਦੀ ਉਹ ਖਤਮ ਹੋ ਜਾਂਦਾ ਇਦਾਂ ਇਹਨੂੰ ਪਤਾ ਨਹੀਂ ਚਾਪੀ ਦਿੱਤੀ ਹੋਈ ਆ ਵੀ ਤੈਨੂੰ ਜਿਹੜਾ ਤੱਕ ਕੇ ਸਤ ਅੱਖ ਦਾ ਜੱਥਰ ਬਣਾ ਦੇਣਾ ਹੁੰਦਾ ਮੈਂ ਸੋਚਦਾ ਇਹ ਜਾਣਦਾ ਹੀ ਸਭ ਕੁਝ ਕਹਿੰਦੇ ਹੁੰਦੇ ਪੰਜਾਬੀ ਦੇ ਖਾਣਿਆਂ ਛੱਜ ਤਾਂ ਬੋਲੇ ਛਾਣ ਨਹੀਂ ਕਿਉਂ ਬੋਲੇ ਏ ਲੁਧਿਆਣੇ ਰਹਿਦਾ ਦੇ ਦੇ ਆਣ ਗਵਾਨ ਨੂੰ ਪ੍ਰੈਸ ਰਿਪੋਰਟ ਜਾ ਕੇ ਪੁੱਛ ਲੈਣੇ ਉਹ ਕਿਹੋ ਜਿਹਾ ਬਤੀਰਾ ਹੈ ਇਹਦਾ ਇਹਦੀ ਸਮਾਜਿਕ ਜ਼ਿੰਦਗੀ ਕਿਹੋ ਜਿਹੀ ਆ ਇਹ ਉਹ ਹੀ ਆ ਉਸ ਗੱਲ ਉਹਦੇ ਹਰਪ੍ਰੀਤ ਸਿੰਘ ਸਿੰਘ ਸਾਹਿਬ ਦੇ ਸੰਡੂ ਦੀਆਂ ਗੱਲਾਂ ਤਾਂ ਬੜੀਆਂ ਕਰਦਾ ਐਕਟ ਡਾਕਟਰ ਕਰਤਾਰਪੁਰ ਸਾਹਿਬ ਦਾ ਜਲੰਧਰ ਲਾਗੇ ਜਿਹੜਾ ਕਰਤਾਰਪੁਰ ਸਾਹਿਬ ਆ ਉਹਨੇ ਇਹ ਅਲੀਗੇਸ਼ਨ ਲਾਈ ਵੀ ਮੈਂ ਸੋਨਾ ਬੜਾ ਚੜਾਇਆ ਸ੍ਰੀ ਸਾਹਿਬ ਚੜਾਈ ਇਹ ਸਭ ਸ਼ੱਕ ਸ਼ਕ ਗਿਆ ਜਿਸ ਕਰਕੇ ਇਹਨੂੰ ਪਟਨਾ ਸਾਹਿਬ ਤੋਂ ਬਾਹਰ ਕੱਢਣਾ ਪਿਆ ਤਖਤ ਸਾਹਿਬ ਤੋਂ ਤੇ ਐਸਵੇਂ ਦੇ ਰੋਟ ਚਿੱਠੀਆਂ ਲਿਖਦਾ ਸਿੰਘ ਸਾਹਿਬ ਨੂੰ ਪੂਰੀਆਂ ਡਰਾਫਟਿੰਗ ਕਰਕੇ ਇਹਨੂੰ ਚਿੱਠੀਆਂ ਦਿੱਤੀਆਂ ਜਾਂਦੀਆਂ ਇਹ ਗਾਹਾਂ ਦਾਵਾ ਦਾ ਐਉਂ ਲੱਗਦਾ ਜਿੱਦਾਂ ਬੜਾ ਲੰਫਾਜਲ ਹੁੰਦਾ ਹੈ ਇਹਨੇ ਗੌਰ ਸਾਹਿਬ ਕਦੇ ਇਹਦੀ ਵੀ ਵਿਆਖਿਆ ਕਰਿਓ ਪੜਿਆ ਹੋਵੇ ਗੁਨਾਹਗਾਰ ਤਾਂ ਉਮੀਦ ਸਾਧਨਾ ਮਾਰੀਏ ਜੇ ਤੁਸੀਂ ਬਾੜੀਆਂ ਕਥਾ ਜਾਣਦੇ ਆ ਜੇ ਇਦਾਂ ਦੇ ਕੰਮ ਕਰਨੇ ਤੁਸੀਂ ਤਖਤਾਂ ਤੇ ਤੇ ਤਖਤਾਂ ਦੇ ਲਾਲਚ ਵਿੱਚ ਆ ਕੇ ਮੈਨੂੰ ਮੈਦੇ ਨੂੰ ਜਰੂਰ ਕੋਈ ਨਾ ਕੋਈ ਇਹੋ ਜਿਹਾ ਭਰੋਸਾ ਦਿੱਤਾ ਹੁਣ ਆ ਵੀ ਤੈਨੂੰ ਕਿਸੇ ਤਖਤ ਦਾ ਜਹਦਾਰ ਲਾ ਦੇਾਂਗੇ ਇਹਨਾਂ ਨੂੰ ਪਤਾ ਆ ਸਾਬੂਕੀ ਲੰਵੰਡੀ ਸਾਹਿਬ ਦਾ ਜਿਹੜਾ ਤਖਤ ਆ ਹੁਣ ਖਾਲੀ ਹੋਇਆ ਆ ਸ਼ਾਇਦ ਮੈਂ ਇਨੀ ਯੋਜਨਾ ਕਰਾਂ ਮੇਂ ਦੂਜਾ ਗਰੁੱਪ ਜਿਹੜਾ ਉਹ ਇੰਨਾ ਇਤਿਆਦ ਹੋ ਜਾਵੇ ਉਹਨੂੰ ਉੱਥੇ ਦਾ ਜਥੇਦਾਰ ਬਣਾ ਦਵੇ ਅਸੀਂ ਪੂਰੀ ਇਹ ਤੁਹਾਨੂੰ ਦੱਸ ਰਹੇ ਆ ਤੁਹਾਡੇ ਵਰਗੇ ਜਥੇਦਾਰ ਜੇ ਲਾਏ ਵੀ ਉਹ ਪੂਰਾ ਵਿਰੋਧ ਹੋਊਗਾ ਸਿੱਖ ਜਗਤ ਸਿਰ ਇਸ ਕਰਕੇ ਥੋੜਾ ਜਿਹਾ ਆਪਣੀ ਅਕਲ ਨੂੰ ਹੱਥ ਮਾਰੋ ਐਵੇਂ ਰੋਜ ਅਲੋਚਨਾ ਕਰਨ ਲੱਗ ਪਏ ਨੇ ਸਿੰਘ ਸਾਹਿਬ ਨੂੰ ਸਿੰਘ ਸਾਹਿਬ ਨੂੰ ਦੱਸਦੇ ਆ ਇਹ ਜਿਹੜਾ ਤੁਸੀਂ ਉਦੋਂ ਵੀ ਸੋਸ਼ਲ ਮੀਡੀਆ ਤੇ ਵਾਇਆ ਇਹ ਵੀ ਨਹੀਂ ਸੀ ਪਾ ਸਕਦੇ ਉਹ ਨਹੀਂ ਸੀ ਕਰ ਸਕਦੇ ਆ ਨਹੀਂ ਇੰਨਾ بڑا ਸੈਣਾ ਹੋ ਗਿਆ ਤੂੰ ਸਿੱਖ ਜਗਤ 'ਚ ਇਸ ਕਰਕੇ ਥੋੜਾ ਸੀਮਤ ਰਹੋ ਤੁਹਾਨੂੰ ਮੈਂ ਸਲਾਹ ਦਿੰਦਾ ਮੈਂ ਵੀ ਸ਼ਰੋਮਣੀ ਕਮੇਟੀ ਮੈਂਬਰ 28 ਸਾਲ ਤੋਂ ਇਸ ਕਰਕੇ ਅਸੀਂ ਸਭ ਜਾਣਦੇ ਆ ਵੀ ਜੋ ਜੋ ਕੁਝ ਹੋ ਰਿਹਾ ਬੜੇ ਬੜੇ ਜਿਹੜੇ ਸਾਲਾਂ ਪੱਧੀ ਹਰਮੰਦਰ ਸਾਹਿਬ ਵਿੱਚ ਕੀਰਤਨ ਕਰਦੇ ਸੀ ਉਹ ਆ ਸਾਧੂਆਂ ਦੇ ਡੇਰੇ ਤੇ ਜਾ ਕੇ ਅਸ਼ੋਤੋਸ਼ ਹਰਗਿਆਂ ਦੇ ਮੱਥਾ ਟੇਕਦੇ ਫਿਰਦੇ ਸੀਗੇ ਸਾਨੂੰ ਪਤਾ ਵੀ ਤੁਸੀਂ ਜ਼ਰੂਰ ਕਥਾ ਬਹੁਤ ਬੋਦੀ ਕਰ ਲੈਂਦੇ ਆ ਪਰ ਮਾਨਸਿਕ ਤੌਰ ਤੇ ਤੁਸੀਂ ਜਿਹੜੇ ਆ ਉਹ ਇਹੋ ਜਿਹਾ ਨਹੀਂ ਜਿਹੋ ਜਿਹਾ ਹੋਣਾ ਚਾਹੀਦਾ ਇਸ ਕਰਕੇ ਤੁਹਾਨੂੰ ਮੈਂ ਬੇਨਤੀ ਕਰਦਾ ਰਤਾਕ ਠਰਮੇ ਚ ਰਹੋ ਸਹਿਜ ਅਵਸਥਾ ਚ ਕਰਮੀ ਸਹਿਜ ਨਾ ਪੁਜੇ ਬਨ ਸਹਿਜ ਸੈਸਾ ਨਾ ਜਾਏ ਸੈਸਾ ਜਾਣ ਦਿਓ ਇੰਨੇ ਸੈਸੇ ਚ ਨਾ ਰਹੋ ਮਨੂਮੀਰਿਆ ਤੁਸੀਂ ਜਰੂਰ ਇਹ ਗੱਲ ਸਮਝ ਜਾਓਗੇ ਕਿ ਜੋ ਤੁਹਾਡੇ ਤੇ ਐਪਲੀਕੇਸ਼ਨ ਗਾ ਹੈ ਕਦੀ ਤੁਸੀਂ ਵੀ ਪ੍ਰਬੰਧ ਕੀਤਾ ਡਾਕਟਰ ਨੇ ਜੋ ਤੁਹਾਡੇ ਖਿਲਾਫ ਕਰਤਾਰਪੁਰ ਸਾਹਿਬ ਦੇ ਨੇ ਕਿਹਾ ਉਹ ਕਦੀ ਤੁਸੀਂ ਪ੍ਰਮਾਨ ਕੀਤਾ ਆਪ ਇਹੋ ਜਿਹੀ ਸ਼ਕੀਤ ਹੋਵੇ ਤੇ ਦੂਜਿਆਂ ਨੂੰ ਤੁਸੀਂ ਮਤਾਂ ਦਿੰਦੇ ਫਿਰ ਉਹ ਇਸ ਕਰਕੇ ਕਿਰਪਾ ਕਰਕੇ ਥੋੜਾ ਜਾਂ ਦਾਰੇ ਚ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ